ਜ਼ਮੀਨਾਂ ਵੇਚਣ ਵਾਲੀ ਸਰਕਾਰ ਹਾਏ ਹਾਏ! ਹਾਏ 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 ਹਾਏ! ਚੁੱਪ ਕੇ ਪਿੱਟੋ, ਹਾਏ ਹਾਏ! ਹਾਏ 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 ਹਾਏ! ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਫਾ ਕਰੋ, ਦਫਾ ਕਰੋ! ਬਿਜਲੀ ਮੰਤਰੀ ਹਾਏ ਹਾਏ! ਹਾਏ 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 ਹਾਏ! ਸਰਕਾਰੀ ਬਿਜਲੀ ਮੰਤਰੀ ਹਾਏ ਹਾਏ! ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਹਾਏ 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 ਹਾਏ! Power management.
ਸਤਿ ਸ਼੍ਰੀ ਅਕਾਲ ਜੀ। ਅਸੀਂ ਬਿਜਲੀ ਬੋਰਡ ਤੋਂ ਤਮਾਮ ਮੁਲਾਜ਼ਮ ਇੱਥੇ ਅੱਜ ਧਰਨੇ ਤੇ ਬੈਠੇ ਹਾਂ ਤੇ ਇਸ ਧਰਨੇ ਬਾਰੇ ਦੱਸ ਦਈਏ ਕਿ ਪਿੱਛੇ ਧਰਨਾ ਚੱਲ ਰਿਹਾ ਬਿਜਲੀ ਬਿੱਲ 2025 ਦੇ ਖਿਲਾਫ, ਜੋ ਬਿਜਲੀ ਬੋਰਡ ਦੀਆਂ ਕੀਮਤੀ ਜਾਇਦਾਦਾਂ ਨੇ ਉਹਨਾਂ ਨੂੰ ਵੇਚਣ ਦੇ ਖਿਲਾਫ, ਤੇ ਇਸ ਤੋਂ ਇਲਾਵਾ ਮਨਰੇਗਾ ਯੂਨੀਅਨ ਦਾ ਜਾਂ ਪੈਨਸ਼ਨਰ ਯੂਨੀਅਨ ਦਾ ਮੁਲਾਜ਼ਮ ਮੰਗਾਂ ਨੇ, ਹੋਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ, ਇੱਥੋਂ ਤੱਕ ਕਿ ਜਿਹੜੇ ਪੱਤਰਕਾਰਾਂ ਦੇ ਔਰ ਆਰਟੀਆਈ ਐਕਟਿਵਿਸਟ ਦੇ ਉੱਤੇ ਪਰਚਾ ਹੋਇਆ, ਉਸ ਦੀ ਵੀ ਅੱਜ ਨਿੰਦਾ ਕੀਤੀ ਗਈ ਆ। ਤੇ ਅੱਜ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਧਰਨਾ ਪਟਿਆਲੇ ਦੇ ਬਿਜਲੀ ਮੁੱਖ ਦਫ਼ਤਰ, ਮਾੜਾ ਜਿਹਾ ਮੁੱਖ ਦਫ਼ਤਰ ਵੀ ਦਿਖਾ ਦਿੱਤਾ ਜਾਵੇ ਜੀ ਇੱਧਰ ਨੂੰ, ਬਿਜਲੀ ਦਾ ਮੁੱਖ ਦਫ਼ਤਰ ਪਟਿਆਲੇ ਦਾ, ਉਸ ਦੇ ਬਾਹਰ ਧਰਨਾ ਲੱਗਿਆ ਹੋਇਆ ਤੇ ਇਹ 1 ਤਰੀਕ ਤੋਂ ਲੱਗਿਆ ਹੋਇਆ ਤੇ 9 ਤਰੀਕ ਤੱਕ ਚੱਲਣਾ। ਇਸ ਧਰਨੇ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਜੁਆਇੰਟ ਫੋਰਮ ਦੇ ਕਨਵੀਨਰ ਰਤਨ ਸਿੰਘ ਮਜਾਰੀ ਜੀ, ਬਿਜਲੀ ਏਕਤਾ ਮੰਚ ਦੇ ਕਨਵੀਨਰ ਗੁਰਪ੍ਰੀਤ ਸਿੰਘ ਗੱਡੀਵਿੰਡ ਜੀ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਰਣਜੀਤ ਸਿੰਘ ਢਿੱਲੋਂ ਜੀ ਤੇ ਹੋਰ ਜਿਹੜੇ ਆਗੂ ਨੇ, ਉਹ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਨੇ, ਉਹ ਤੁਹਾਨੂੰ ਉਹਨਾਂ ਦੇ ਜ਼ੁਬਾਨੀ ਸੁਣਾਉਂਦੇ ਆ। ਧੰਨਵਾਦ।
ਅਸੀਂ ਅੱਜ ਇੱਥੇ ਪਿਛਲੇ ਕੱਲ੍ਹ ਤੋਂ, ਪਹਿਲੀ ਤਰੀਕ ਤੋਂ ਹੰਗਰ ਸਟ੍ਰਾਈਕ ਤੇ ਪੀਐਸਈਬੀ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ, ਪੈਨਸ਼ਨਰ ਐਸੋਸੀਏਸ਼ਨ ਤੇ ਗ੍ਰਿਡ ਸਬ ਸਟੇਸ਼ਨ ਦੀਆਂ ਤੇ ਏਓਜੇਈ ਦੇ ਨਾਲ ਸਾਂਝੇ ਤੌਰ ਤੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੇ, ਪੰਜਾਬ ਦੇ ਕਿਰਤੀ ਲੋਕਾਂ ਨੇ, ਸਾਰਿਆਂ ਨੇ ਇੱਥੇ ਜਿਹੜੇ ਹੰਗਰ ਸਟ੍ਰਾਈਕ ਤੇ ਜਿਹੜਾ ਬੈਠੇ ਸੀਗੇ, ਉਹ ਅਸੀਂ ਪਹਿਲੀ ਤਰੀਕ ਤੋਂ ਲੈ ਕੇ 9 ਤਰੀਕ ਤੱਕ ਅਸੀਂ ਇੱਥੇ ਲਗਾਤਾਰ 11 ਬੰਦੇ ਕੰਟੀਨਿਊਸ਼ਨ ਦੇ ਵਿੱਚ ਹੰਗਰ ਸਟ੍ਰਾਈਕ ਤੇ ਬੈਠਾਂਗੇ। ਤੇ ਉਹ ਤੋਂ ਬਾਅਦ ਅਸੀਂ 16 ਤਰੀਕ ਨੂੰ ਜਿਹੜਾ ਏ ਉਹ ਪੰਜਾਬ ਦੇ ਅੰਦਰ ਹੈ ਤਾਂ ਇਹ ਸੈਂਟਰ ਲੈਵਲ ਦਾ ਜਿਹੜਾ ਪ੍ਰੋਗਰਾਮ ਹੈ, ਪੂਰੇ ਭਾਰਤ ਦਾ ਪ੍ਰੋਗਰਾਮ ਹੈ, ਪਰ ਅਸੀਂ ਪੰਜਾਬ ਦੇ ਅੰਦਰ 16/1 ਨੂੰ ਡੀਸੀ ਆਫਿਸਾਂ ਦੇ ਅੱਗੇ ਪ੍ਰੋਟੈਸਟ ਕਰਾਂਗੇ। ਉਹ ਤੋਂ ਬਾਅਦ 21 ਤਰੀਕ ਨੂੰ ਜਿਹੜਾ ਇਹ ਵੱਡਾ ਪ੍ਰੋਟੈਸਟ ਹੈ ਜਿਹੜਾ ਉਹ ਹੈੱਡ ਆਫਿਸ ਦੇ ਅੱਗੇ ਕਰਾਂਗੇ। ਇਹ ਕਰਨਾ ਕਿਉਂ ਪਿਆ? ਇਹ ਜਿਹੜਾ ਬਿਜਲੀ ਐਕਟ 2025 ਸੈਂਟਰ ਗਵਰਨਮੈਂਟ ਵੱਲੋਂ ਬਿਜਲੀ ਬਿੱਲ ਹੈ, ਉਹਨੂੰ ਐਕਟ ਦਾ ਰੂਪ ਦਿੱਤਾ ਜਾ ਰਿਹਾ ਹੈ ਤੇ ਬਿਜਲੀ ਬੋਰਡ ਦੀਆਂ ਜਿਹੜੀਆਂ ਜਨਤਕ ਅਦਾਰਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੇਚੀਆਂ ਜਾ ਰਹੀਆਂ ਏ, 29 ਲੇਬਰ ਲਾ ਜਿਹੜੇ ਉਹਨਾਂ ਨੂੰ ਬਦਲ ਕੇ ਚਾਰ ਦੇ ਵਿੱਚ ਡਾਇਵਰਸ਼ਨ ਕਰ ਦਿੱਤਾ ਗਿਆ ਹੈ। ਮਨਰੇਗਾ ਵਰਗੇ ਕਾਨੂੰਨ ਉਲਟ ਪੁਲਟ ਕੀਤਾ ਜਾ ਰਿਹਾ ਹੈ ਸਾਰੇ ਸੰਵਿਧਾਨ ਨੂੰ। ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜ਼ਮੀਨਾਂ ਵੇਚਣ ਵਾਲਾ ਮਾਮਲਾ ਜਿਹੜਾ ਬਹੁਤ ਬਰਨਿੰਗ ਇਸ਼ੂ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਇਹ ਜਿਹੜਾ ਜਦੋਂ ਅਸੀਂ ਇਹਨਾਂ ਸਾਰੇ ਬਿੱਲਾਂ ਨੂੰ ਲਗਾਤਾਰਤਾ ਦੇ ਵਿੱਚ, ਕੰਟੀਨਿਊਸ਼ਨ ਦੇ ਵਿੱਚ ਦੇਖਦੇ ਹਾਂ, ਤਾਂ ਇਹ ਫੈਡਰਲ ਸਿਸਟਮ ਨੂੰ, ਹਿੰਦੁਸਤਾਨ ਦੇ ਸੰਘੀ ਢਾਂਚੇ ਨੂੰ ਖਤਮ ਕਰਕੇ ਕੇਂਦਰਲਿਜ਼ਮ, ਸੈਂਟਰਲਿਜ਼ਮ ਵੱਲ ਜਾ ਰਿਹਾ ਹੈ। ਇਹ ਪੁਰਾਣਾ ਜਿਹੜਾ ਡਿਕਟੇਟਰਸ਼ਿਪ ਵਾਲਾ, ਰਾਜਿਆਂ ਰਾਣਿਆਂ ਵਾਲਾ ਰਾਜ ਸੀਗਾ, ਉਹ ਕਰ ਰਹੇ ਹੈ। ਜੇ ਬਿਜਲੀ ਐਕਟ 2025 ਪਾਸ ਹੁੰਦਾ ਹੈ, ਤਾਂ ਇਹ ਬਿਜਲੀ ਬਹੁਤ ਮਹਿੰਗੀ ਹੋ ਜਾਏਗੀ ਔਰ ਇਹਦਾ ਜਿਹੜਾ ਇਫੈਕਟ ਹੈ ਪੰਜਾਬ ਦੇ ਛੋਟੇ ਲੋਕਾਂ ਤੇ, ਵੱਡੇ ਲੋਕਾਂ ਤੇ, ਸਾਰਿਆਂ ਤੇ ਪਵੇਗਾ ਤੇ ਕ੍ਰਾਸ ਸਬਸਿਡੀਆਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਅਸੀਂ ਇਹ ਪ੍ਰੋਟੈਸਟ ਆਪਣੇ ਸਾਰੇ ਬਿਜਲੀ ਬੋਰਡ ਦੇ ਮੁਲਾਜ਼ਮ, ਕਿਸਾਨ, ਮਜ਼ਦੂਰ, ਜੋ ਵੀ ਹੋਰ ਅਵਾਮੀ ਜਥੇਬੰਦੀਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਾਂਗੇ ਤੇ ਇਹਨਾਂ ਮੁੱਦਿਆਂ ਨੂੰ ਜਨਤਕ ਮੁੱਦੇ ਬਣਾ ਕੇ ਘਰ ਘਰ ਤੱਕ ਪਹੁੰਚਾਵਾਂਗੇ ਤੇ ਆਪਣਾ ਸੰਘਰਸ਼, ਸਾਨੂੰ ਉਮੀਦ ਹੈ ਪੂਰੀ, ਅਸੀਂ ਲੜਦੇ ਹੋਏ ਜਿੱਤਾਂਗੇ।
ਦੇਖੋ, ਇਹ ਜਿਹੜਾ ਨਵਾਂ ਸਾਲ ਹੈ 2026, ਉਹਦੀ ਆਮਦ ਦੇ ਪਹਿਲੇ ਦਿਨ ਇੱਥੇ ਜਿਹੜਾ ਉਹ ਭੁੱਖ ਹੜਤਾਲ ਦਾ ਕੈਂਪ ਜਿਹੜਾ ਚਾਲੂ ਕਰਕੇ ਤੇ 9 ਤਰੀਕ ਤੱਕ ਇਹ ਚੱਲੇਗਾ ਤੇ ਜਿਹਦੇ 'ਚ ਸਾਡਾ ਮੇਜਰ ਜਿਹੜਾ ਉਹ ਇਸ਼ੂ ਆ ਸਾਡੇ ਅਦਾਰੇ ਦੀਆਂ ਜਾਇਦਾਦਾਂ ਵੇਚਣ ਦਾ। ਇਹ ਸਾਡੇ ਜਿਹੜੇ ਮਾਨਯੋਗ ਬਿਜਲੀ ਮੰਤਰੀ ਸਾਹਿਬ ਆ ਲੁਧਿਆਣੇ ਵਾਲੇ ਸੰਜੀਵ ਅਰੋੜਾ ਜੀ ਔਰ ਜਿਹੜੇ ਸੀਐਮਡੀ ਸਾਹਿਬ ਸਾਡੇ ਬਦਲ ਕੇ, ਜਿਨ੍ਹਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ, ਉਹਨਾਂ ਦੀ ਛੁੱਟੀ ਕਰਕੇ ਤੇ ਮਾਨਯੋਗ ਬਸੰਤ ਗਰਗ ਜੀ ਨੂੰ ਲੈ ਆਂਦਾ। ਉਹ ਬਸੰਤ ਗਰਗ ਜੀ ਮਹਿਕਮਾ ਕਿਵੇਂ ਚੱਲਣਾ, ਲੋਕਾਂ ਨੂੰ ਅਦਾਰੇ ਦੀਆਂ ਜਥੇਬੰਦੀਆਂ ਨੂੰ ਮਿਲਣਾ ਕਿ ਨਹੀਂ ਮਿਲਣਾ, ਉਹ ਸਾਰੇ ਕਾਹੇ ਨੂੰ ਛੱਡ ਕੇ ਤੇ ਉਹ ਚੰਡੀਗੜ੍ਹੋਂ ਮਹਿਕਮਾ ਚਲਾ ਰਹੇ ਆ ਤੇ ਸਿਰਫ ਜਾਇਦਾਦਾਂ ਵੇਚਣ ਦੀਆਂ ਵਿਉਂਤਬੰਦੀਆਂ ਹੋ ਰਹੀਆਂ। ਅਸੀਂ ਇਹ 9 ਦਿਨ ਲਗਾਤਾਰ ਸਰਕਾਰ ਦੀ ਇਹ ਜਿਹੜੀ ਨੀਤੀ ਆ, ਲੋਕ ਵਿਰੋਧੀ ਆ, ਇਸ ਅਦਾਰੇ ਦਾ ਆਕਾਰ ਘਟਾਉਣ ਵਾਲੀ, ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ। 11 ਆਗੂ ਸਾਡੇ ਜਿਹੜੇ ਆ ਰੋਜ਼ ਇਸੇ ਤਰ੍ਹਾਂ ਬਦਲ ਕੇ 24 ਘੰਟੇ ਦੀ ਭੁੱਖ ਹੜਤਾਲ ਰੱਖਣਗੇ, ਪ੍ਰੋਟੈਸਟ ਕਰਾਂਗੇ। ਔਰ ਨਾਲ ਅਸੀਂ ਕਹਿਣਾ ਚਾਹੁੰਦੇ ਮੈਨੇਜਮੈਂਟ ਨੂੰ ਕਿ ਅਸੀਂ ਅਗਸਤ ਦੇ ਵਿੱਚ 4 ਦਿਨ ਸੰਘਰਸ਼ ਕੀਤਾ ਸੀ ਸਮੂਹਿਕ ਛੁੱਟੀ ਲੈ ਕੇ। ਸਾਡੇ ਨਾਲ 14 ਅਗਸਤ ਨੂੰ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਦੀ ਲੀਡਰਸ਼ਿਪ ਨਾਲ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਜਿਹੜਾ ਉਹ ਐਗਰੀਮੈਂਟ ਹੋਇਆ, ਉਸ ਐਗਰੀਮੈਂਟ ਦੀਆਂ ਬਹੁਤ ਸਾਰੀਆਂ ਮੱਦਾਂ ਜਿਹੜੀਆਂ ਉਹਨੂੰ ਲਾਗੂ ਨਹੀਂ ਕਰ ਰਹੀ ਪਾਵਰ ਦੀ ਮੈਨੇਜਮੈਂਟ। ਔਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਸਨਅਤੀ ਅਦਾਰਾ, ਇਹਦਾ ਮਾਹੌਲ ਸ਼ਾਂਤ ਰੱਖਣਾ ਇਹਨਾਂ ਦੀ ਜ਼ਿੰਮੇਵਾਰੀ ਆ। ਸਾਨੂੰ ਮਜਬੂਰੀ 'ਚ ਫਿਰ ਜਿਹੜਾ ਉਹ ਸੰਘਰਸ਼ ਦੇ ਰਸਤੇ ਜਿਹੜਾ ਉਹ ਜਾਣਾ ਪੈਂਦਾ।
ਔਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਵੇਜ ਫਾਰਮੂਲੇਸ਼ਨ ਕਮੇਟੀ ਦੀ ਇਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਕੀਤੀ ਆ। ਇਹ ਮੈਨੇਜਮੈਂਟ ਦੱਸੇ ਸਾਨੂੰ ਵੀ ਇਹਦੇ ਵਿੱਚ ਕਾਹਦੇ ਪੈਸੇ ਲੱਗਦੇ ਆ ਜੀ। ਉਹਦੇ ਤੇ ਜਿਹੜੀਆਂ ਕੋਈ ਸਾਡੀਆਂ ਮੁਸ਼ਕਲਾਂ ਨੇ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ, ਉਹਦੇ ਤੇ ਚਰਚਾ ਹੋਣੀ ਆ। ਉਹ ਜਿਹੜੀ ਮੀਟਿੰਗ ਆ ਵੇਜ ਫਾਰਮੂਲੇਸ਼ਨ ਕਮੇਟੀ ਦੀ, ਉਹ ਮੀਟਿੰਗ ਹੀ ਨਹੀਂ ਕਰਦੇ ਔਰ ਜਥੇਬੰਦੀਆਂ ਨੂੰ ਮਿਲਦੀ ਨਹੀਂ ਮੈਨੇਜਮੈਂਟ। ਗਰਗ ਸਾਹਿਬ ਸਾਡੇ ਮੱਥੇ ਨਹੀਂ ਅੱਜ ਤੱਕ ਲੱਗੇ। ਅਸੀਂ ਮੇਲ ਕੀਤੀਆਂ, ਸਾਨੂੰ 12 ਤਰੀਕ ਨੂੰ ਲਿਖਤੀ ਮੀਟਿੰਗ ਦੇ ਦਿੱਤੀ, ਲੇਕਿਨ ਲਿਖਤੀ ਮੀਟਿੰਗ ਦੇ ਕੇ ਸਾਨੂੰ ਮਿਲੇ ਨਹੀਂ। ਇਹਦਾ ਮਤਲਬ ਇਹ ਟਕਰਾਅ ਵਾਲਾ ਮਾਹੌਲ ਜਿਹੜਾ ਮੈਨੇਜਮੈਂਟ ਅਖਤਿਆਰ ਕਰ ਰਹੀ ਆ। ਪੰਜਾਬ ਦੀ ਸਰਕਾਰ ਇਹਨੂੰ ਬਿਲਕੁਲ ਨਹੀਂ ਵਾਚ ਰਹੀ। ਪੰਜਾਬ ਦੀ ਸਰਕਾਰ ਦਾ ਇੱਕੋ ਆ ਵੀ ਜਾਇਦਾਦਾਂ ਵੇਚ ਦਿਓ। ਇਹ ਕਸਟੋਡੀਅਨ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਲੋਕਾਂ ਨੇ ਚੁਣਿਆ, ਇਹਨਾਂ ਨੇ ਰਾਖੀ ਕਰਨੀ ਆ। ਇਹ ਚੌਕੀਦਾਰ ਨੇ, ਨਾ ਕਿ ਵੇਚਣ। ਚੌਕੀਦਾਰ ਹੀ ਜਿਹੜਾ ਉਹ ਜੇ ਪ੍ਰਾਪਰਟੀ ਵੇਚ ਦੂਗਾ ਤੇ ਫੇਰ ਅਸੀਂ ਨਹੀਂ ਸਮਝਦੇ ਵੀ ਪੰਜਾਬ ਕਿਵੇਂ ਬਚੂਗਾ। ਪੰਜਾਬ ਦਾ ਉਜਾੜਾ ਜਿਹੜਾ ਅਵੱਸ਼ ਆ। ਬਹੁਤ ਸਾਰੇ ਮਸਲੇ ਆ ਸਾਡੇ ਜਿਨ੍ਹਾਂ ਤੇ ਅਸੀਂ ਲਗਾਤਾਰ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਜਿਹੜਾ ਉਹ ਜਾ ਰਹੇ ਹਾਂ। ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਨੂੰ ਕਿ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਜੇਕਰ ਲੋਕ ਆਣ ਕੇ ਇੱਥੇ ਪ੍ਰੋਟੈਸਟ ਕਰਦੇ ਆ ਤਾਂ ਉਹਨਾਂ ਦਾ ਕੋਈ ਮਕਸਦ ਆ, ਉਹਨੂੰ ਸੁਣਿਆ ਜਾਣਾ ਚਾਹੀਦਾ। ਇਹ ਸੁਣਨ ਤੋਂ ਵੀ ਆਤਰ ਨੇ। ਇਹ ਪਹਿਲੇ ਹਾਕਮਾਂ ਨਾਲੋਂ ਵੀ ਕਈ ਕਦਮ ਅੱਗੇ ਚਲੇ ਗਏ। ਉਹ ਪਹਿਲੇ ਹਾਕਮ ਜਿਨ੍ਹਾਂ ਨੂੰ ਲੋਕਾਂ ਨੇ ਪਿੱਛੇ ਧੱਕਿਆ, ਉਹ ਕਿਤੇ ਨਾ ਕਿਤੇ ਗੱਲ ਸੁਣਦੇ ਸੀ, ਇਹ ਤਾਂ ਗੱਲ ਸੁਣਨ ਲਈ ਤਿਆਰ ਨਹੀਂ ਹੈਗੇ। ਬਿਜਲੀ ਮੰਤਰੀ ਅੱਜ ਤੱਕ ਸਾਨੂੰ ਨਹੀਂ ਮਿਲੇ। ਕਦੋਂ ਦੀ ਮਤਲਬ ਉਹਨਾਂ ਦੀ ਨਿਯੁਕਤੀ ਹੋਈ ਆ, ਅੱਜ ਤੱਕ ਸਾਡੇ ਨਾਲ ਟੇਬਲ ਤੇ ਬੈਠਣ ਤੇ ਸਹੀ, ਸਾਨੂੰ ਸਮਝਾ ਦੇਣ ਵੀ ਜਾਇਦਾਦਾਂ ਵੇਚ ਕੇ ਇਹ ਅਦਾਰਾ ਬਹੁਤ ਤਰੱਕੀ ਕਰ ਜੂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਮੇਰਾ ਨਾਮ ਬਲਦੇਵ ਸਿੰਘ ਮਧਾਲੀ, ਇੰਪਲਾਈ ਫੈਡਰੇਸ਼ਨ ਸੂਬਾ ਪ੍ਰਧਾਨ, ਮੈਂਬਰ ਜੁਆਇੰਟ ਫੋਰਮ। ਜਿਹੜਾ ਸਾਨੂੰ ਅੱਜ ਇਹ ਨਵੇਂ ਸਾਲ ਦੇ ਵਿੱਚ, 26 ਦੇ ਵਿੱਚ ਇਹ ਧਰਨੇ ਮੁਜ਼ਾਹਰੇ ਕਰਨੇ ਪਏ, ਕਿਉਂ ਕਰਨੇ ਪਏ, ਸਾਡੇ ਲੀਡਰਾਂ ਨੇ ਦੱਸਤੇ। ਇਹਨਾਂ ਨੂੰ ਮੈਂ ਇੱਕ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਇਹ ਤੋਂ ਨਿਖੇਧ ਸਰਕਾਰ ਨਾ ਤਾਂ ਕੋਈ ਆਈ ਆ ਤੇ ਨਾ ਹੀ ਮੁੜ ਕੇ ਆਉਣਾ ਕਿਸੇ ਨੇ। ਇੱਕ 25 78 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਇਹ ਸਰਕਾਰ ਨੇ ਮੁਲਾਜ਼ਮਾਂ ਨੂੰ ਡੀਏ ਇੱਕ ਕੋਈ ਵੀ ਨਹੀਂ ਦਿੱਤਾ। ਜਿਹੜਾ 16% ਸਾਡਾ ਡਿਊ ਪਿਆ, ਉਹ ਵੀ ਉੱਥੇ ਦਾ ਉੱਥੇ ਹੀ ਪਿਆ। ਜਿੰਨੀਆਂ ਵੀ ਇਹਨਾਂ ਨੇ ਮੰਗਾਂ ਕਹੀਆਂ ਸੀ, ਕੱਚੇ ਮੁਲਾਜ਼ਮ ਕੱਚਿਆਂ ਤੋਂ ਪੱਕੇ ਕਰਨਾ, ਪੁਰਾਣੀ ਪੈਨਸ਼ਨ, ਹੋਰ ਬੜੇ ਮਸਲੇ ਸੀ ਜਿਹੜੇ ਸਾਡੇ 35-400 ਵਾਲਾ ਵੀ ਮਸਲਾ ਸੀ। ਇਹ ਕਿ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਹ ਕਹਿੰਦੇ ਸੀ ਵੀ ਰੇਤਾ ਬਜਰੀ ਤੋਂ ਅਸੀਂ ਇੰਨੇ ਪੈਸੇ ਕਮਾਵਾਂਗੇ, ਸ਼ਰਾਬ ਤੋਂ ਅਸੀਂ ਇੰਨੇ ਪੈਸੇ ਕਮਾਵਾਂਗੇ। ਇਹ ਉਹ ਪੈਸੇ ਛੱਡ ਕੇ ਇਹਨਾਂ ਦੇ ਮੰਤਰੀ ਸ਼ੰਤਰੀ ਜਿਹੜੇ ਆਪਦੇ ਢਿੱਡ ਹੀ ਭਰਦੇ ਨੇ। ਹੁਣ ਜਿਹੜਾ ਇਹਨਾਂ ਨੇ ਮੰਤਰੀ ਲਾਇਆ ਜਾਂ ਇੱਥੇ ਚੇਅਰਮੈਨ ਲਾਇਆ, ਇਹ ਇਸੇ ਵਜ੍ਹਾ ਕਰਕੇ ਲਾਇਆ ਵੀ ਬਿਜਲੀ ਬੋਰਡ ਦੀਆਂ ਜੋ ਪ੍ਰਾਪਰਟੀ ਹੈ ਉਹਨਾਂ ਨੂੰ ਵੇਚਿਆ ਜਾਵੇ। ਅਸੀਂ ਉਹਨਾਂ ਨੂੰ ਕਦਾ ਚਿੱਤ ਵੀ ਨਹੀਂ ਵੇਚਣ ਦੇਵਾਂਗੇ। ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਦੱਸਦੇ ਹਾਂ ਕਿ ਜਿਹੜਾ ਨੇ ਬਿਜਲੀ ਬੋਰਡ ਤੇ ਅੱਖ ਹੈ, ਉਹਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਬਾਕੀ ਜੋ ਇਹ ਸਰਕਾਰ ਹੈ, ਇਹਦੇ ਵਿੱਚ ਗੁੰਡਾਗਰਦੀ ਜੋ ਚੱਲਦੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਨਿਖੇਧ ਸਰਕਾਰ ਇਹ ਸਾਬਤ ਹੋਈ ਹੈ। ਜਿਹੜਾ ਪੱਤਰਕਾਰਾਂ ਤੇ ਇਹਨਾਂ ਨੇ ਪਰਚੇ ਕੀਤੇ ਨੇ, ਅਸੀਂ ਉਹਦੀ ਵੀ ਤੁਹਾਡੇ ਮਾਧਿਅਮ ਰਾਹੀਂ ਨਿਖੇਧੀ ਕਰਦੇ ਹਾਂ। ਜੋ ਵੀ ਸਾਡੇ ਮੁਲਾਜ਼ਮਾਂ ਦੇ ਪੈਂਡਿੰਗ ਮੰਨੀਆਂ ਹੋਈਆਂ ਮੰਗਾਂ ਨੇ, ਅਸੀਂ ਉਹਦੇ ਬਾਰੇ ਬੇਨਤੀ ਕਰਦੇ, ਸਾਡੇ ਟੇਬਲ ਟਾਕ ਬਹਿ ਕੇ ਉਹ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਣ ਜਾਂ ਮੰਨੀਆਂ ਜਾਣ, ਜਿਨ੍ਹਾਂ ਕੋਈ ਰਹਿੰਦਾ। ਜਿਹੜੀਆਂ ਸਾਡੀਆਂ ਮੰਗਾਂ ਹੋਈਆਂ ਹੋਈਆਂ ਉਹਨਾਂ ਨੇ, ਬਾਕੀ ਸਾਡੇ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਨੇ, ਬਾਕੀ ਸਾਡੇ ਹੁਣ ਜਿਹੜੇ ਮੁਲਾਜ਼ਮਾਂ ਨੂੰ, ਲਾਈਨਮੈਨਾਂ ਨੂੰ ਏਜੇਈ ਬਣਾਉਂਦੇ ਆ, ਅਸੀਂ ਉਹਨਾਂ ਦੀ ਵੀ ਨਿਖੇਧੀ ਕਰਦੇ ਹਾਂ ਵੀ ਉਹ ਨਹੀਂ ਬਣਾਉਣੇ ਚਾਹੀਦੇ। ਨਵੀਆਂ ਡਾਇਰੈਕਟ ਪੋਸਟਾਂ ਭਰਤੀ ਕਰਕੇ ਉਹਨਾਂ ਨੂੰ, ਹੋਰ ਮੁਲਾਜ਼ਮਾਂ ਨੂੰ ਨੌਕਰੀ ਮਿਲੀ ਜਾਵੇ। ਧੰਨਵਾਦ।
ਹਾਂਜੀ।
ਜੁਆਇੰਟ ਫੋਰਮ ਏਕਤਾ ਮੰਚ ਤੇ Association of Junior Engineer, Grid Substation Union, Pensioner Union ਦੇ ਸੱਦੇ ਤੇ ਅੱਜ ਜਿਹੜੀ ਇਹ ਭੁੱਖ ਹੜਤਾਲ ਦਾ ਜਿਹੜਾ ਦੂਜਾ ਦਿਨ ਹੈ, ਲੜੀਵਾਰ ਭੁੱਖ ਹੜਤਾਲ ਜਿਹੜੀ ਇਹ ਜਥੇਬੰਦੀਆਂ ਦੇ ਵੱਲੋਂ ਰੱਖੀ ਗਈ ਹੈ, ਇਹ 1 ਤੋਂ 9 ਤੱਕ ਚੱਲੇਗੀ। ਉਸ ਤੋਂ ਬਾਅਦ 16 ਤਰੀਕ ਨੂੰ ਆਪਾਂ ਡੀਸੀ ਦਫ਼ਤਰ ਅੱਗੇ ਕਿਸਾਨ ਜਥੇਬੰਦੀਆਂ ਦੇ ਨਾਲ ਲੱਗ ਕੇ ਧਰਨੇ ਦੇਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੱਡਾ ਜਿਹੜਾ ਵਿਸ਼ਾਲ ਧਰਨਾ 21 ਜਨਵਰੀ ਨੂੰ ਹੈੱਡ ਆਫਿਸ ਦੇ ਸਾਹਮਣੇ ਲਾਇਆ ਜਾਏਗਾ। ਸਾਥੀਓ, ਇਹਦੇ ਚ ਤੁਸੀਂ ਵੀ ਦੇਖਦੇ ਹੋਣੇ ਹੋ ਕਿ ਮੈਨੇਜਮੈਂਟ ਦਾ ਜਿਹੜਾ ਵਤੀਰਾ ਹੈਗਾ, ਉਹ ਜ਼ਿਆਦਾ ਨਾ ਪੱਖੀ ਹੈ। ਜਿਹੜੀਆਂ ਜ਼ਮੀਨਾਂ ਤੇ ਆਪਾਂ ਗ੍ਰਿਡ ਲਾਉਣੇ ਆ ਜਾਂ ਆਪਣਾ ਦਫ਼ਤਰ ਬਣ ਸਕਦੇ ਆ, ਉਹਨਾਂ ਨੂੰ ਇਹ ਵੇਚਣਾ ਚਾਹੁੰਦੇ ਆ। ਤਾਂ ਉਹਦਾ ਸਾਡਾ ਇਸ ਗੱਲੋਂ ਰੋਸ ਹੈ ਵੀ ਇਹ ਜਿਹੜੀ ਚੀਜ਼ ਆਉਣ ਵਾਲੇ ਯੂਥ ਨੂੰ ਅਸੀਂ ਕੀ ਦਵਾਂਗੇ, ਕਿੱਦਾਂ ਇਹ ਅਦਾਰਾ ਜਿਹੜਾ ਇਹ ਕੰਮ ਕਰੂਗਾ। ਉਸੇ ਤਰ੍ਹਾਂ ਹੀ ਜਿਹੜਾ ਇੱਕ ਸੈਂਟਰ ਸਰਕਾਰ ਵੱਲੋਂ ਜਿਹੜਾ ਬਿਜਲੀ ਸੋਧ ਬਿੱਲ 2020, 2025 ਜਿਹੜਾ ਇਹਨਾਂ ਨੇ ਲਾਗੂ ਕੀਤਾ ਹੈ, ਸਾਨੂੰ ਉਸ ਬਿੱਲ ਨਾਲ ਦਿੱਕਤ ਕੀ ਹੈ ਕਿ 2003 ਦੇ ਵਿੱਚ ਕੀ ਸੀਗਾ ਕਿ ਕੋਈ ਵੀ ਪ੍ਰਾਈਵੇਟ ਜਿਹੜਾ ਪਲੇਅਰ ਹੈਗਾ ਉਹ ਆ ਸਕਦਾ ਹੈ, ਪਰ ਉਹ ਆਪਣਾ ਇਨਫਰਾਸਟ੍ਰਕਚਰ ਲਾਏਗਾ। ਪਰ ਇਸ ਬਿੱਲ ਦੇ ਵਿੱਚ ਦਿੱਕਤ ਕੀ ਹੈ ਕਿ ਉਹ ਕਹਿੰਦੇ ਵੀ ਮਹਿਕਮੇ ਦਾ ਬਿਜਲੀ ਸਿਸਟਮ, ਮਹਿਕਮੇ ਦੀਆਂ ਲਾਈਨਾਂ, ਮਹਿਕਮੇ ਦੇ ਗ੍ਰਿਡ, ਮਹਿਕਮੇ ਦਾ ਸਾਰਾ ਕੁਝ, ਤੇ ਪੈਸੇ ਕੌਣ ਕਮਾਊਗਾ? ਪੈਸੇ ਕਮਾਊਗਾ ਜਿਹੜਾ ਉਹ ਪ੍ਰਾਈਵੇਟ ਪਲੇਅਰ ਆਊਗਾ। ਤਾਂ ਜਿਹੜਾ ਇਨਫਰਾਸਟ੍ਰਕਚਰ ਪੰਜਾਬ ਦੇ ਮੁਲਾਜ਼ਮਾਂ ਨੇ, ਆਮ ਲੋਕਾਂ ਨੇ ਜਿਹੜਾ ਜ਼ਮੀਨਾਂ ਦੇ ਕੇ ਖੜਾ ਕੀਤਾ ਹੈ, ਤਾਂ ਉਹਦੇ ਤੇ ਫਾਇਦਾ ਪੰਜਾਬ ਦੇ ਲੋਕਾਂ ਦਾ ਅਦਾਰਾ ਕਿਉਂ ਨਾ ਲਵੇ, ਉਹ ਪ੍ਰਾਈਵੇਟ ਲੋਕ ਕਿਉਂ ਲੈਣ? ਸਾਡੇ ਇਸ ਮੁੱਦੇ ਤੇ ਦਿੱਕਤ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕਿ ਸਾਡੇ ਜਿਹੜੀਆਂ ਜੌਬਸ ਹੈਗੀਆਂ ਨੇ ਪੰਜਾਬ ਦੇ ਵਿੱਚ, ਜਿਹੜੀ ਟੈਕਨੀਕਲ ਜਿਹੜੇ ਬੱਚੇ ਨੇ, ਤਕਨੀਕੀ ਤੌਰ ਤੇ ਬੱਚੇ ਨੇ, ਉਹਨਾਂ ਦੀ ਸਭ ਤੋਂ ਜਿਹੜੀ ਵੱਧ ਖਪਤ ਹੈ ਉਹ ਸਾਡੇ ਇਸ ਬਿਜਲੀ ਬੋਰਡ ਦੇ ਵਿੱਚ ਹੁੰਦੀ ਹੈ। ਤਾਂ ਉਹ ਬੱਚੇ ਕਿੱਥੇ ਜਾਣਗੇ? ਡਿਜੀਟਲਾਈਜੇਸ਼ਨ ਦੇ ਨਾਮ ਤੇ ਇਹ ਅੱਗੇ ਹੀ ਜਿਹੜੇ ਮੁਲਾਜ਼ਮ ਸਾਡੇ ਖਤਮ ਕਰੀ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਹੈਗੇ ਆ ਸਾਡੇ ਸਕੇਲਾਂ ਦਾ, ਜਿਹੜਾ ਮੁਲਾਜ਼ਮ ਸਪੋਜ਼ ਜੇਈ ਹੈ, ਇੱਕ ਜੇਈ ਤਾਂ ਪੰਜਾਬ ਦਾ ਸਕੇਲ ਲੈ ਰਿਹਾ ਹੈ, ਇੱਕ ਜੇਈ ਜਿਹੜਾ ਹੈਗਾ ਸੈਂਟਰ ਦਾ ਸਕੇਲ ਲੈ ਰਿਹਾ ਹੈ। ਇਹ ਕੀ ਮਤਲਬ ਹੈ? ਸੁਪਰੀਮ ਕੋਰਟ ਦਾ ਵੀ ਰੂਲਿੰਗ ਹੈ, ਸੇਮ ਵਰਕ ਸੇਮ ਪੇ ਹੋਣੀ ਚਾਹੀਦੀ ਹੈ। ਤਾਂ ਉਹਦੇ ਵਿੱਚ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਵੰਡੀਆਂ ਪਾਈਆਂ ਜਾ ਰਹੀਆਂ, ਤਾਂ ਉਹ ਵੀ ਸਾਡੀ ਉਹਦੇ ਤੇ ਰੋਸ ਹੈ। ਤੇ ਐਦਾਂ ਦੇ ਹਜ਼ਾਰਾਂ ਮੁੱਦੇ ਨੇ। 35,400 ਵਾਲਾ ਮੁੱਦਾ ਹੈ, ਸਾਡੇ ਜਿਹੜੇ ਸਾਥੀ ਨੇ ਉਹ ਚਿਰਾਂ ਦੀ ਸਾਡੀ ਮੰਗ ਹੈਗੀ ਹੈ। ਉਹਦੇ 'ਚ ਤਿੰਨ ਕੈਟਾਗਰੀਆਂ ਕੰਮ ਕਰ ਰਹੀਆਂ, ਕੋਈ 35,400 ਲੈ ਰਿਹਾ, ਕੋਈ ਕੁਛ ਲੈ ਰਿਹਾ, ਕੋਈ ਕੁਛ ਲੈ ਰਿਹਾ। ਤੁਸੀਂ ਕਿਉਂ ਨਹੀਂ ਉਹਨੂੰ ਇੱਕ ਸੈਂਟਰ ਇੱਕ ਤੇ ਲੈ ਕੇ ਆਉਂਦੇ? ਤਾਂ ਇਨਫਰਾਸਟ੍ਰਕਚਰ ਜਿਹੜਾ ਹੈਗਾ, ਜਿਹੜਾ ਪੰਜਾਬ ਦੇ ਲੋਕਾਂ ਦਾ ਹੈ, ਕੀ ਪ੍ਰਾਈਵੇਟ ਪਲੇਅਰ ਜਿਹੜਾ ਆਏਗਾ ਉਹਨੂੰ ਕੋਈ ਪੋਲ ਲਾਉਣ ਦੇ ਦੂਗਾ ਪਿੰਡਾਂ ਦੇ ਵਿੱਚ? ਕੋਈ ਨਹੀਂ ਲਾਉਣ ਦਊਗਾ। ਤਾਂ ਉਹਦੇ ਤੇ ਲੋਕਾਂ ਨੇ ਆਪਣੀਆਂ ਕਰੋੜਾਂ ਰੁਪਏ ਦੀ ਜ਼ਮੀਨਾਂ ਇਸ ਅਦਾਰੇ ਨੂੰ ਦਿੱਤੀਆਂ ਹੋਈਆਂ ਨੇ ਤੇ ਉਹਦੇ ਤੋਂ ਬੈਨੀਫਿਟ ਲੈਣ ਵਾਲੇ ਜਿਹੜੇ ਹੈਗੇ ਨੇ ਕਾਰਪੋਰੇਟ ਘਰਾਣੇ ਨੇ। ਹੁਣ ਇਸ ਤੋਂ ਦੂਜਾ ਕੀ ਹੈਗਾ ਕਿ ਥਰਮਲਾਂ ਦੇ ਵਿੱਚ ਇਹ ਬਠਿੰਡੇ ਵਾਲੇ ਥਰਮਲ ਦੀ ਤਾਂ ਜ਼ਮੀਨ ਵੇਚਣ ਦਾ ਇਹਨਾਂ ਨੇ ਪਾ ਹੀ ਦਿੱਤਾ ਸਾਰਾ ਕੁਝ, ਤੇ ਜਿਹੜੇ ਦੂਜੇ ਵੀ ਹੈ ਨੇ ਉਹਦੇ ਵਿੱਚ ਵੀ ਕਹਿੰਦੇ ਵੀ ਪ੍ਰਾਈਵੇਟ ਅਦਾਰੇ ਜਿਹੜੇ ਹੈਗੇ ਨੇ ਉਹਦੇ 'ਚ ਥਰਮਲ ਲਾਉਣਗੇ। ਉਹ ਸਾਡੇ ਬੰਦੇ ਕੰਮ ਨਹੀਂ ਕਰਦੇ। ਅਸੀਂ ਪੂਰੀ ਮੈਗਾਵਾਟ ਜਿੰਨੀ ਵੀ ਸਾਡੀ ਡਿਮਾਂਡ ਹੁੰਦੀ ਹੈ ਪੰਜਾਬ ਦੇ ਵਿੱਚ, ਖੇਤੀਬਾੜੀ ਸਪਲਾਈ ਹੁੰਦੀ ਹੈ, ਜੋ ਵੀ ਹੁੰਦਾ, ਹਨੇਰੀ ਚੱਲੇ, ਮੀਂਹ ਝੱਖੜ ਜੋ ਵੀ ਹੋਵੇ, ਗਰਮੀ ਹੋਵੇ, ਤਾਂ ਸਾਡੇ ਮੁਲਾਜ਼ਮ ਕੰਮ ਕਰਦੇ ਨੇ। ਹਾਲਾਂਕਿ ਉਹ 25% ਮੁਲਾਜ਼ਮ ਨੇ। ਤਾਂ ਤੁਸੀਂ ਦਰਸਾਉਣਾ ਕੀ ਚਾਹੁੰਦੇ ਹੋ, ਕਰਨਾ ਕੀ ਚਾਹੁੰਦੇ ਹੋ? ਪੰਜਾਬ ਦੇ ਲੋਕਾਂ ਨਾਲ ਇਹ ਧੱਕਾ ਕਰਨਾ ਚਾਹੁੰਦੇ ਹੋ? ਤਾਂ ਇਸ ਕਰਕੇ ਸਾਡੀਆਂ ਜਿਹੜੀਆਂ ਇਹ ਮੰਗਾਂ ਨੇ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਅਸੀਂ ਇਹ ਜਿਹੜਾ ਲੜੀਵਾਰ ਭੁੱਖ ਹੜਤਾਲ ਰੱਖੀ ਹੈ। ਔਰ ਦੂਜੀ ਗੱਲ ਇਹ ਹੈ ਕਿ ਅਦਾਰੇ ਚੱਲਦੇ ਨੇ ਸਿਸਟਮ ਦੇ ਨਾਲ, ਗਵਰਨੈਂਸ ਦੇ ਨਾਲ। ਇੱਥੇ ਤਾਂ ਕੁਝ ਵੀ ਨਹੀਂ ਹੈਗਾ। ਉਹ ਦਿੱਲੀ ਵਾਲੇ ਕਹਿ ਦਿੰਦੇ ਨੇ ਭਾਈ ਤੁਸੀਂ ULB ਕਰਨਾ, ਤੁਸੀਂ ਜ਼ੀਰੋ ਆਊਟੇਜ ਪਲਾਨ ਕਰਨਾ ਹੈ, ਤਾਂ ਇਦਾਂ ਨਹੀਂ ਸਿਸਟਮ ਚੱਲਦੇ ਹੈਗੇ। ਪਹਿਲਾਂ ਵੀ ਅਦਾਰਾ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਸੀਗਾ, ਕਰਦਾ ਸੀਗਾ, ਤੇ ਇਹਨਾਂ ਨੂੰ ਅਦਾਰੇ ਨੂੰ ਬਚਾਉਣ ਲਈ ਜਿਹੜੇ ਆ ਉਹ ਯਤਨ ਕਰਨੇ ਚਾਹੀਦੇ ਨੇ, ਨਾ ਕਿ ਉਹਦਾ ਪ੍ਰਾਈਵੇਟਾਈਜੇਸ਼ਨ ਕਰਕੇ ਜਿਹੜਾ ਇਹ ਮੁਲਾਜ਼ਮਾਂ ਨੂੰ ਤੇ ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਕਰਨਾ ਚਾਹੀਦਾ। Thank you.
ਮੈਂ Rishpal Singh, Deputy General Secretary, PSEB Employee Federation AITUC Punjab. ਅਸੀਂ ਕੜਕਦੀ ਠੰਡ ਦੇ ਵਿੱਚ ਜਿਹੜਾ ਇਹ 1 ਤੋਂ 9 ਤੱਕ ਦਾ ਚੜ੍ਹਦੇ ਸਾਲ 2026 ਦੇ ਵਿੱਚ ਜਿਹੜਾ ਐਜੀਟੇਸ਼ਨ ਸ਼ੁਰੂ ਕੀਤਾ, ਇਹ ਸਰਕਾਰ ਨੂੰ ਮੰਗਾਂ ਮੰਨਣ ਲਈ ਜਿਹੜਾ ਆ ਮਜਬੂਰ ਕਰੇਗਾ ਇਹ ਵੀ ਜਿਹੜੀਆਂ ਸਾਡੇ ਪੂਰਵਜਾਂ ਨੇ ਜਿਹੜੀਆਂ ਜਾਇਦਾਦਾਂ ਜਿਹੜੀ ਆ, ਇਹ ਘਰਾਣਾ ਜਿਹੜਾ ਬਿਜਲੀ ਬੋਰਡ ਅਦਾਰਾ ਜਿਹੜਾ ਇਹ ਸਿਰਜਿਆ, ਇਹਨੂੰ ਜਿਹੜੀਆਂ ਜਾਇਦਾਦਾਂ ਇਹਦੀਆਂ ਸਰਕਾਰ ਨੂੰ ਵੇਚਣ ਨਹੀਂ ਦਿੱਤੀਆਂ ਜਾਣਗੀਆਂ। ਇਹਦੇ ਬਹੁਤ ਸ਼ਾਨਾਮਤੀ ਇਤਿਹਾਸ ਰਿਹਾ ਜਿਹੜਾ ਸਾਡਾ ਏਟਕ ਦਾ, ਔਰ ਨਾਲ ਹੀ ਜਿਹੜਾ ਆ ਬਿਜਲੀ ਬੋਰਡ ਦਾ। ਬਿਜਲੀ ਬੋਰਡ ਦੇ ਵਿੱਚ ਜੇ ਗੱਲ ਕਰੀਏ, ਜਿਹੜੀਆਂ ਸਰਕਾਰਾਂ ਹੈ ਇਹਨਾਂ ਨੂੰ ਬਾਰ-ਬਾਰ ਇਹ ਮੁਲਾਜ਼ਮ ਜਿਹੜੇ ਆ ਉਹ ਕੰਮ ਨਹੀਂ ਕਰਦੇ, ਜਦ ਕਿ ਦੇਖਿਆ ਜਾਵੇ ਤਾਂ 25 ਤੋਂ 30% ਸਟਾਫ ਹੈ ਜਿਹੜਾ 1.25 ਲੱਖ ਦੀ ਜਿਹੜੀ 94 95 ਦੀ ਜਿਹੜੀ ਇਹਦੀ ਸੰਖਿਆ ਸੀ ਕਰਮਚਾਰੀਆਂ ਦੀ, ਜਿਹੜੀ ਕਿ ਹੁਣ 34 35 ਹਜ਼ਾਰ ਤੇ ਆ ਗਈ ਆ। ਔਰ ਜਿਹੜਾ ਮਹਿਕਮੇ ਤੌਰ ਤੇ ਨੰਬਰ ਆਫ ਕਨੈਕਸ਼ਨ ਆ, ਉਹ ਜਦ ਕਿ ਇਹ ਤੋਂ 4 ਗੁਣਾ 5 ਗੁਣਾ ਵਧੇ ਹੋਏ ਆ, ਜਦ ਕਿ ਸਟਾਫ ਜਿਹੜਾ 2-2.5 ਲੱਖ ਜਿਹੜਾ ਉਹ ਇੱਥੇ ਚਾਹੀਦਾ। ਪਰ ਸਰਕਾਰ ਜਿਹੜੀ ਹੈ ਇੱਕੋ ਗੱਲ ਕਰਕੇ ਵੀ ਸਰਕਾਰੀ ਮੁਲਾਜ਼ਮ ਕੰਮ ਨਹੀਂ ਕਰਦੇ, ਇਹਨਾਂ ਦੀਆਂ ਤਨਖਾਹਾਂ ਬਹੁਤ ਆ, ਇਹੋ ਜਿਹਾ ਜਿਹੜੀਆਂ ਨੁਕਤਾਚੀਨੀਆਂ ਕਰਕੇ, ਜਦ ਕਿ ਬਿਜਲੀ ਬੋਰਡ ਦੇ ਕਰਮਚਾਰੀਆਂ ਦਾ ਇਤਿਹਾਸ ਹੈ ਵੀ ਜਿਹੜਾ ਸ਼ਾਹਪੁਰ ਕੰਡੀ ਜਿਹੜਾ ਉਹ ਬਿਜਲੀ ਜਿਹੜਾ ਥਰਮਲ ਉਸਾਰਿਆ ਗਿਆ ਸੀ, ਤੇ ਸਾਡੇ ਚੀਫ ਇੰਜੀਨੀਅਰ ਸੀਐਮਡੀ ਹੁੰਦੇ ਸੀ ਐਨਐਸ ਬਸੰਤ, ਉਹਨਾਂ ਨੇ ਪ੍ਰਾਈਵੇਟ ਦੇ ਨਾਲ ਕੰਪੈਰੀਜ਼ਨ ਕਰਕੇ ਜਿਹੜਾ ਸੀ ਨਿਸ਼ਚਿਤ ਸਮੇਂ ਤੋਂ ਜਿਹੜਾ ਸੀ ਲਗਭਗ ਇੱਕ ਮਹੀਨਾ ਪਹਿਲਾਂ ਤਿਆਰ ਕਰਕੇ ਜਿਹੜਾ ਸੀ ਉਹ ਬਿਜਲੀ ਬੋਰਡ ਨੂੰ ਹੈਂਡਓਵਰ ਕਰਤਾ ਸੀ। ਜਦਕਿ ਬਿਜਲੀ ਬੋਰਡ ਦੇ ਜਿਹੜੇ ਕਰਮਚਾਰੀ ਆ ਪੁਰਾਣੇ ਜਿਹੜੇ ਆ, ਬਹੁਤ ਤਜਰਬੇਕਾਰ ਨੇ, ਮਿਹਨਤਕਾਰ ਨੇ, ਨਾ ਸਮਾਨ ਹੋਣ ਦੇ ਬਾਵਜੂਦ ਵੀ, ਇੰਸਟਰੂਮੈਂਟ ਔਰ ਸਮਾਨ ਦੇ ਨਾ ਬਾਵਜੂਦ ਵੀ ਜਿਹੜਾ ਆ ਉਹ ਕੰਮ ਚਲਾ ਰਹੇ ਨੇ। ਇਸ ਤੋਂ ਵੱਧ ਕੁਸ਼ਲਤਾ ਮੈਂ ਕਹਿੰਦਾ ਵੀ ਕੀ ਹੋਏਗੀ ਵੀ ਜਿਹੜਾ ਨਾ ਸਮਾਨ ਔਰ ਨਾ ਉਹਦੇ ਹੋਣ ਦੇ ਬਾਵਜੂਦ ਵੀ ਜਿਹੜੀ ਆ ਉਹ ਆਪਣੇ ਅਸਰ ਰਸੂਖ ਦੇ ਨਾਲ ਜਿਹੜੇ ਆ ਪਰਸਨਲ, ਚਾਹੇ ਉਹ ਜੇਈ ਆ, ਚਾਹੇ ਐਸਡੀਓ ਆ, ਉਹ ਚਾਹੇ ਕਲੈਰੀਕਲ ਸਟਾਫ ਆ, ਉਹ ਆਪਣੇ ਲੈਵਲ ਤੇ ਜਿਹੜਾ ਹੈਂਡਓਵਰ ਕਰ ਰਹੇ ਆ। ਤਾਂ ਇਸ ਤੋਂ ਵੱਧ ਕਿ ਮੈਂ ਕਹਿੰਦਾ ਵੀ ਹੋਰ ਕੀ ਸਰਕਾਰ ਵਾਸਤੇ ਮਾੜੀ ਗੱਲ ਹੋਏਗੀ ਵੀ ਜਿਹੜਾ ਸਰਕਾਰ ਕੋਲ ਹੋਰ ਤਾਂ ਕੋਈ ਹੱਲ ਲੱਭਿਆ ਨਹੀਂ ਤੇ ਉਹਨਾਂ ਨੇ ਕਿਹਾ ਜਾਇਦਾਦਾਂ ਹੀ ਵੇਚ ਦਈਏ ਇਹਨਾਂ ਦੀਆਂ। ਔਰ ਜਾਇਦਾਦਾਂ ਦੇ ਵੇਚਣ ਦੇ ਨਾਲ ਨਾਲ ਮੋਦੀ ਸਰਕਾਰ ਕੇਂਦਰ ਦੀ ਔਰ ਪੰਜਾਬ ਸਰਕਾਰ ਇੱਕ ਦੂਜੇ ਤੋਂ ਅੱਗੇ ਤੋਂ ਅੱਗੇ ਆ। ਕੇਂਦਰ ਸਰਕਾਰ ਕਹਿੰਦੀ ਹੈ ਵੀ ਅਦਾਰਾ ਹੀ ਵੇਚ ਦੇਣਾ, ਤੇ ਪੰਜਾਬ ਸਰਕਾਰ ਨੇ ਕਿਹਾ ਵੀ ਜੇ ਅਦਾਰਾ ਹੀ ਵੇਚ ਦੇਣਾ, ਚਲੋ ਅਸੀਂ ਜਾਂਦੇ ਜਾਂਦੇ ਜਾਇਦਾਦਾਂ ਹੀ ਵੇਚ ਦਈਏ। ਘੱਟੋ ਘੱਟ ਹਰ ਇੱਕ ਮਹਿਕਮੇ ਨੂੰ ਇਹ ਹੈ ਵੀ ਕੋਈ ਮਹਿਕਮਾ ਨਾ ਬਚੇ ਸਰਕਾਰਾਂ ਨੂੰ, ਇਹ ਵਿੱਚੋਂ ਜੋ ਖਾਣ ਨੂੰ ਲੱਭਦਾ ਆਪਣੇ ਚਹੇਤਿਆਂ ਨੂੰ ਜਿਹੜਾ ਉਹ ਭਰ ਦਈਏ ਘਰ, ਜਿਹੜੀ ਕਿ ਬਹੁਤ ਨਿੰਦਣੀ ਗੱਲ ਆ। ਔਰ ਜਿਹੜੇ ਮੁਲਾਜ਼ਮ ਆ ਜਿਹੜੇ ਉਹ ਜਿਹੜੇ ਕਿ ਅੱਗੇ ਵੀ ਐਜੀਟੇਸ਼ਨਾਂ ਕਰਕੇ ਬਹੁਤ ਕੁਝ ਪ੍ਰਾਪਤ ਕੀਤਾ, ਇਹ ਕਦਾਚਿਤ ਇਹਨਾਂ ਦੀਆਂ ਜਿਹੜੀਆਂ ਉਹ ਗੱਲਾਂ ਉਹ ਨਹੀਂ ਬਰਦਾਸ਼ਤ ਹੋਣ ਦੇਣਗੇ, ਜਾਇਦਾਦਾਂ ਨਹੀਂ ਵੇਚਣ ਦੇਣਗੇ, 2025 ਵੇਲੇ ਜਿਹੜਾ ਉਹ ਲਾਗੂ ਨਹੀਂ ਕਰ ਦੇਣਗੇ। ਔਰ ਕੇਂਦਰ ਨੂੰ ਜਿਹੜੇ ਚਾਰ ਕਾਨੂੰਨ ਆ ਜਿਹੜੇ ਲੇਬਰ, ਉਹ ਜਿਹੜੀ 12-12 ਘੰਟੇ ਦੀ ਡਿਊਟੀ ਜਿਹੜੀ ਬੰਧਵਾ ਮਜ਼ਦੂਰਾਂ ਦੀ ਜਿਹੜੀ ਉਹ ਬਣਾਉਣ ਜਾ ਰਹੇ ਆ ਦਸ਼ਾ, ਉਹ ਜਿਹੜੇ ਆ ਕਰਮਚਾਰੀ ਕਦਾ ਵੀ ਚਿੱਤ ਨਹੀਂ ਹੋਣਗੇ। ਇਹ ਚੇਤਾਵਨੀ ਵੀ ਆ ਸਾਡੀ ਸਰਕਾਰ ਨੂੰ। ਧੰਨਵਾਦ।